ਪਹੁੰਚੇ ਹਾਂ ਅਸੀਂ ਹਿਮਾਚਲ ਪ੍ਰਦੇਸ਼ ਦੇ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਤਿਰਲੋਕੀਨਾਥ। ਪੰਡਿਤ ਜੀ ਨੇ, ਗੱਲਬਾਤ ਕਰ ਲਾਂਗੇ, ਇਤਿਹਾਸ ਜਾਣਾਂਗੇ ਇੱਥੋਂ ਦਾ ਕਿ ਕੀ ਇਤਿਹਾਸ ਹੈ ਇੱਥੋਂ ਦਾ, ਕਿਉਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਆਣ ਕੇ ਨਤਮਸਤਕ ਹੁੰਦੀਆਂ ਨੇ। ਗੱਲਬਾਤ ਕਰ ਲਾਂਗੇ ਪੰਡਿਤ ਜੀ ਨਾਲ। ਪੰਡਿਤ ਜੀ, ਨਾਮ ਕੀ ਤੁਹਾਡਾ? ਪਹਿਲਾਂ ਨਾਮ ਦੱਸ ਦਿਓ।
ਰਜਿੰਦਰ ਗੋਸਵਾਮੀ ਜੀ।
ਅੱਛਾ ਰਜਿੰਦਰ ਜੀ, ਇਤਿਹਾਸ ਕੀ ਹੈ ਇਸ ਮੰਦਿਰ ਦਾ, ਤਿਰਲੋਕੀਨਾਥ ਦਾ?
ਇਸ ਸਥਾਨ ਦਾ ਇਤਿਹਾਸ ਦੱਸਦੀ ਹੈ ਕਿ ਭਗਵਾਨ ਸ਼ੰਕਰ ਜੀ ਇਸ ਗੁਫਾ ਦੇ ਅੰਦਰ ਆਪਣੀ ਧਿਆਨ ਸਮਾਧੀ 'ਚ ਬੈਠੇ ਹੋਏ ਸੀ ਤੇ ਸ਼ੇਸ਼ਨਾਗ ਨੇ ਉੱਪਰ ਛਤਰ ਛਾਇਆ ਕੀਤੀ ਹੋਈ ਸੀ ਤੇ ਇਹਨਾਂ ਦੇ ਮੁਖ 'ਚ ਉਸ ਸਮੇਂ ਦੁੱਧ ਦੀਆਂ ਬੂੰਦਾਂ ਭਗਵਾਨ ਸ਼ਿਵ ਦੇ ਜਟਾਂ ਦੇ ਉੱਤੇ ਗਿਰਦੀਆਂ ਸੀ ਤੇ ਜਿਹੜੇ ਦੋ ਪਿੱਲਰ ਬਣੇ ਹੋਏ ਆ ਅੰਦਰ, ਇਹ ਉਸ ਸਮੇਂ ਸੋਨੇ ਦੇ ਹੁੰਦੇ ਸੀ। ਤੇ ਭਗਵਾਨ ਸ਼ੰਕਰ ਆਪਣੀ ਧਿਆਨ ਸਮਾਧੀ 'ਚ ਸਾਧੂ ਦੇ ਰੂਪ 'ਚ ਬੈਠੇ ਹੋਏ ਸੀ ਤੇ ਬਾਹਰੋਂ ਗਡਰੀਆ ਭੇਡ ਬੱਕਰੀਆਂ ਚਰਾਉਂਦੇ ਜਿਹੜੇ ਹੁੰਦੇ ਆ ਜੰਗਲ 'ਚ, ਗੁਫਾ ਦੇ ਅੰਦਰ ਆਇਆ। ਸੋਨਾ ਦੇਖ ਕੇ ਉਹਦੇ ਮਨ 'ਚ ਲਾਲਚ ਪੈਦਾ ਹੋ ਗਿਆ। ਜਦੋਂ ਉਹਨੇ ਦੇਖਿਆ ਕਿ ਬੁੱਢਾ ਬਾਬਾ ਅੱਖਾਂ ਬੰਦ ਕਰਕੇ ਸੋ ਰਿਹਾ ਤੇ ਕਿਉਂ ਨਾ ਮੈਂ ਥੋੜ੍ਹਾ ਜਿਹਾ ਸੋਨਾ ਕੱਟ ਕੇ ਗੁਫਾ 'ਚੋਂ ਬਾਹਰ ਲੈ ਜਾਵਾਂ। ਤੇ ਉਹਨੇ ਅਗਲੇ ਖੰਭੇ ਤੋਂ ਥੋੜ੍ਹਾ ਸੋਨਾ ਕੱਟਿਆ ਸੀ, ਅਗਲਾ ਖੰਭਾ ਸਾਈਡ 'ਚੋਂ ਕੱਟਿਆ ਹੋਇਆ। ਜਿਸ ਤਰ੍ਹਾਂ ਉਹ ਬਾਹਰ ਲੈ ਜਾਣਾ ਚਾਹੁੰਦਾ ਤੇ ਅੱਖਾਂ ਦੀ ਰੋਸ਼ਨੀ ਚੱਲ ਜਾਂਦੀ ਸੀ, ਛੱਡ ਦਿੰਦਾ ਤੇ ਰੋਸ਼ਨੀ ਆ ਜਾਂਦੀ ਸੀ। ਤੇ ਉਸ ਸਮੇਂ ਭਗਵਾਨ ਸ਼ੰਕਰ ਨੇ ਆਪਣੇ ਧਿਆਨ 'ਚ ਸਭ ਦੇਖਿਆ ਕਿ ਇਸ ਗਡਰੀਏ ਨੇ ਸੋਨਾ ਲੈ ਜਾਣ ਦਾ ਪੱਕਾ ਇਰਾਦਾ ਬਣਾ ਲਿੱਤਾ ਹੈ ਤੇ ਅਗਰ ਸਤਯੁਗ 'ਚ ਇੱਦਾਂ ਹੋਣ ਲੱਗ ਪਿਆ ਤੇ ਆਉਣ ਵਾਲੇ ਟਾਈਮ 'ਚ ਕੀ ਹੋਏਗਾ? ਤਾਂ ਉਸ ਸਮੇਂ ਬੋਲਦੇ ਆ ਕਿ ਭਗਵਾਨ ਸ਼ੰਕਰ ਨੇ ਕ੍ਰੋਧ 'ਚ ਆ ਕੇ ਸ਼ਰਾਪ ਦੇ ਦਿੱਤਾ ਸੀ, ਸਾਰਾ ਪੱਥਰ ਦੇ ਰੂਪ 'ਚ ਕਰ ਦਿੱਤਾ ਸੀ ਤੇ ਸ਼ੇਸ਼ਨਾਗ ਦੇ ਮੁਖ 'ਚੋਂ ਦੁੱਧ ਦੇ ਸਥਾਨ ਤੋਂ ਜਲ ਦੀ ਬੂੰਦਾਂ ਗਿਰਨੇ ਆਰੰਭ ਹੋ ਗਈਆਂ। ਇਹ ਬੂੰਦ ਬੂੰਦ ਕਰਕੇ ਜਲ ਅਜੇ ਵੀ ਆ ਰਹੀ ਹੈ, ਬਾਰਾਂ ਮਹੀਨੇ ਕੁਦਰਤੀ ਚੱਲਿਆ ਰਹਿੰਦਾ ਹੈ। ਇਸ ਮੰਦਿਰ ਦਾ ਇਤਿਹਾਸ ਹੈ, ਇਸ ਕਰਕੇ ਇਹਨੂੰ ਪ੍ਰਾਕ੍ਰਿਤਿਕ ਸ਼ਿਵ ਮੰਦਿਰ ਤ੍ਰਿਲੋਕੀਨਾਥ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਅੱਛਾ ਅੱਛਾ, ਮੇਲੇ ਮੁੱਲੇ ਫਿਰ ਕਦੋਂ ਇੱਥੇ ਹੁੰਦੇ ਆ ਪੂਰੇ ਸਾਲ ਦੇ ਵਿੱਚ?
ਸ਼ਿਵਰਾਤਰੀ ਦੇ ਮੇਲੇ ਲੱਗਦੇ ਆ ਤੇ ਬਾਕੀ ਸ਼ਰਾਵਣ ਮਾਸ ਦੇ ਹੁੰਦੇ ਆ ਜੀ, ਡੇਢ ਡੇਢ ਦੋ ਮਹੀਨੇ ਉਹ ਵੀ ਚੱਲਦੇ ਆ ਫਿਰ।
ਅੱਛਾ, ਸੰਗਤਾਂ ਫਿਰ ਕਿੱਥੋਂ ਕਿੱਥੋਂ ਆ ਕੇ ਨਤਮਸਤਕ ਹੁੰਦੀਆਂ?
ਸੰਗਤਾਂ ਦੂਰੋਂ ਦੂਰੋਂ ਆਉਂਦੇ ਆ ਜੀ ਬੰਦੇ, ਪਠਾਨਕੋਟ ਦੀ ਸਾਈਡ ਤੋਂ ਵੀ ਆਉਂਦੇ ਆ, ਇਧਰ ਕਾਂਗੜਾ ਵਾਲਾ ਜੀ ਜਿੰਨਾ ਵੀ ਏਰੀਆ ਹੈਗਾ ਸਾਰਾ ਫਿਰ ਆਉਂਦਾ ਹੀ ਹੈ।
ਸੋਸ਼ਲ ਮੀਡੀਆ ਨੇ ਬਹੁਤ ਸਾਰਾ ਲੋਕਾਂ ਨੂੰ ਵੀ ਜਾਗਰੂਕ ਕਰਤਾ ਕਿ- ਕਿਉਂਕਿ ਪਹਿਲਾਂ ਇਹਨਾਂ ਚੀਜ਼ਾਂ ਦਾ ਨਹੀਂ ਸੀ ਬਹੁਤ ਸਾਰੇ ਲੋਕਾਂ ਨੂੰ ਪਤਾ, ਹੁਣ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਸੋਸ਼ਲ ਮੀਡੀਆ ਕਰਕੇ ਪਹੁੰਚਦੇ ਨੇ।
ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਹਾਂਜੀ, ਆਉਂਦੇ ਆ ਜੀ, ਹੋਰ ਵੀ ਟੀਵੀ ਚੈਨਲ ਵਾਲੇ ਆਉਂਦੇ ਆ, ਬਾਕੀ ਅਖਬਾਰਾਂ 'ਚ ਵੀ ਇਹਦਾ ਮੰਦਿਰ ਦਾ ਇਤਿਹਾਸ ਜਿਹੜਾ ਹੈ ਵੀ ਵਿਖਾਇਆ ਕੀਤਾ।
ਮੈਂ ਇੱਕ ਦੇਖ ਰਿਹਾ ਤੁਹਾਡੇ ਪਿੱਛੇ ਇੱਕ ਝਰਨਾ ਵਾ, ਝਰਨਾ ਵਗਦਾ ਪਿਆ, ਇਹਦਾ ਕੀ, ਇਹ ਕਿੱਥੋਂ ਆਂਦਾ, ਕੋਈ ਪਤਾ?
ਇਹ ਲੋਕਲ ਨਦੀ ਹੈਗੀ ਜੀ ਸਾਡੀ, ਤੋਤਿਕਾ ਦੇ ਨਾਮ ਤੇ ਜਾਣੀ ਜਾਂਦੀ ਹੈ। ਹਾਂਜੀ।
ਅੱਛਾ, ਬਿਲਕੁਲ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਸੰਗਤਾਂ ਆਂਦੀਆਂ ਜ਼ਰੂਰ, ਪਹੁੰਚਦੀਆਂ ਜ਼ਰੂਰ, ਜਿਹੜੇ ਲੰਘਦੇ ਨੇ ਮੰਦਿਰ ਅੱਗੇ ਜਾਂਦੇ ਨੇ ਮਾਤਾ ਦੇ ਦਰਬਾਰ, ਉਹ ਜ਼ਰੂਰ ਇੱਥੇ ਰੁਕ ਕੇ ਜ਼ਰੂਰ ਜਾਂਦੇ ਨੇ। ਪਰ ਇਸ ਤੋਂ ਇਲਾਵਾ ਹੋਰ ਵੀ ਅੱਗੇ ਪਿੱਛੇ ਵੀ ਆਂਦੀ ਸੰਗਤ ਕਿ ਜਾਂ ਜਿਹੜੇ ਇੱਥੋਂ ਹੋ ਕੇ ਵਾਪਸ ਚਲੇ ਜਾਂਦੇ ਨੇ?
ਜੀ ਹਾਂਜੀ ਹਾਂਜੀ। ਨਹੀਂ, ਅੱਗੇ ਪਿੱਛੇ ਵਾਲੇ ਵੀ ਆਉਂਦੇ ਆ ਕਈ, ਜਿਸਲੇ ਕਈਆਂ ਦੀਆਂ ਮੁਰਾਦਾਂ ਜਿਹਨਾਂ ਦੀਆਂ ਪੂਰੀਆਂ ਹੋਈਆਂ ਹੁੰਦੀਆਂ ਤਾਂ ਸਪੈਸ਼ਲ ਵੀ ਆਉਂਦੇ ਆ, ਤੇ ਬਾਕੀ ਤਾਂ ਚਲੋ ਆਉਣ ਜਾਣ ਵਾਲੇ ਵੀ ਸੰਗਤ ਦਰਸ਼ਨ ਕਰਨ ਆਉਂਦੀ ਹੈ।
ਜੀ ਬਿਲਕੁਲ, ਅਹ, ਮੰਦਿਰ ਦੇ ਪੰਡਿਤ ਜੀ ਸੀ ਜਿਨ੍ਹਾਂ ਨੇ ਸਾਨੂੰ ਮੰਦਿਰ ਦਾ ਇਤਿਹਾਸ ਵੀ ਦੱਸਿਆ। ਪ੍ਰਾਚੀਨ ਮੰਦਿਰ ਆ ਤਿਰਲੋਕੀਨਾਥ ਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿੰਨਾ ਅਹ, ਅਦਭੁਤ ਨਜ਼ਾਰਾ ਵਾ ਇਸ ਮੰਦਿਰ ਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਹਾੜਾਂ ਦੇ ਵਿੱਚ ਜਿਹੜਾ ਵਾ ਇਹ ਮੰਦਿਰ ਦਾ ਰਸਤਾ ਬਣਾਇਆ ਵਾ ਨਿਕਲਣ ਦਾ, ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਲਗਾਤਾਰ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੁੰਦੀਆਂ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸ਼ਿਵਰਾਤਰੀ ਵਾਲੇ ਦਿਨ ਅਤੇ ਸ਼ਾਵਣ ਮਹੀਨੇ, ਸਾਵਣ ਮਹੀਨੇ ਦੇ ਵਿੱਚ ਇੱਥੇ ਮੇਲੇ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੰਗਤਾਂ ਵੀ ਇੱਥੇ ਲਗਾਤਾਰ ਪਹੁੰਚਦੀਆਂ ਨੇ। ਸਾਡੇ ਨਾਲ ਸ਼ਰਧਾਲੂ ਨੇ, ਗੱਲਬਾਤ ਕਰ ਲਾਂਗੇ, ਨਤਮਸਤਕ ਹੋਣ ਪਹੁੰਚੇ ਨੇ। ਹਾਂਜੀ ਭੈਣ ਜੀ, ਕਿੱਥੋਂ ਆਏ ਜੀ?
ਅਸੀਂ ਬਟਾਲੇ ਤੋਂ ਆਏ ਹਾਂ।
ਹਾਂਜੀ।
ਬੱਸ ਲੈ ਕੇ ਹਰ ਸਾਲ ਆਉਂਦੇ ਹਾਂ।
ਕਿਸ ਤਰੀਕੇ ਦਾ ਮਾਹੌਲ ਲੱਗਾ ਫਿਰ ਮੰਦਿਰ ਆਣ ਕੇ, ਮੌਕਾ ਮਿਲਿਆ ਤੁਹਾਨੂੰ ਵੀ ਦਰਸ਼ਨ ਕਰਨ ਦਾ?
ਇੱਥੇ ਬਹੁਤ ਵਧੀਆ ਲੱਗਦਾ, ਅਸੀਂ ਹਰ ਸਾਲ ਆਉਂਦੇ ਹਾਂ, ਇੱਥੇ ਹੀ ਲੰਗਰ ਬਣਾ ਕੇ ਖਵਾਉਂਦੇ ਵੀ ਹਾਂ ਸੰਗਤ ਨੂੰ, ਤੇ ਫਿਰ ਅੱਗੇ ਅਸੀਂ ਕਾਂਗੜਾ ਦੇਵੀ, ਜਵਾਲਾ ਜੀ, ਮੁੰਡਾ ਦੇਵੀ ਨਿਕਲ ਜਾਂਦੇ ਹਾਂ ਅੱਗੇ ਨੂੰ। ਪਹਿਲੇ ਦਰਸ਼ਨ ਇਹਨਾਂ ਦਾ ਕਰਕੇ ਜਾਈਦਾ, ਜਾਂਦੇ ਕਰੀਦਾ ਜਾਂ ਜਾਂਦੇ ਕਰੀਦਾ, ਪਰ ਬਹੁਤ ਵਧੀਆ ਲੱਗਦਾ ਮੰਦਿਰ ਆ ਕੇ। ਇਹ ਬੜਾ ਪ੍ਰਾਚੀਨ ਮੰਦਿਰ ਹੈ ਤੇ ਸਾਨੂੰ ਇੱਥੇ ਆ ਕੇ ਨਾ ਬੜੀ ਸ਼ਾਂਤੀ ਮਿਲਦੀ ਮਨ ਨੂੰ।
ਅੱਛਾ, ਸ਼ਾਂਤੀ ਲੈਣ ਆਉਂਦੇ ਹੋ, ਮਤਲਬ ਮੱਥਾ ਟੇਕਣ ਆਉਂਦੇ ਹੋ, ਨਾਲ ਦੀ ਨਾਲ ਸ਼ਾਂਤੀ ਵੀ ਲੈਣ ਆਉਂਦੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਹ ਸਿੰਘ ਸਾਹਿਬ, ਇੱਧਰ ਆਇਓ, ਤੁਸੀਂ ਵੀ ਆ ਜਾਓ, ਇੱਧਰ ਲਾਗੇ ਆ ਜਾਓ। ਅੱਛਾ, ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ?
ਸਾਡੇ ਬਟਾਲੇ ਤੋਂ ਆਏ।
ਅੱਛਾ, ਬਟਾਲੇ ਤੋਂ ਆਏ ਹੋ ਤੁਸੀਂ ਵੀ?
ਸਿਵਲ ਹਸਪੀਟਲ ਬਟਾਲੇ ਤੋਂ।
ਅੱਛਾ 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 ਕਿਸ ਤਰੀਕੇ ਨਾਲ ਅੱਗੇ ਆਏ ਹੋ ਕਿ ਜਾਂ ਪਹਿਲੀ ਵਾਰੀ ਮੌਕਾ ਮਿਲਿਆ?
ਪਹਿਲੀ ਵਾਰੀ ਆਏ, ਪਹਿਲੀ ਵਾਰੀ ਆਏ।
ਅੱਛਾ, ਕਿੱਧਰ ਚੱਲੇ ਸੀ, ਅੱਗੇ ਚੱਲੇ ਸੀਗੇ?
ਅਸੀਂ ਅੱਗੇ ਜਾ ਰਹੇ ਪਾਲਮਪੁਰ।
ਅੱਛਾ, ਪਾਲਮਪੁਰ ਚੱਲੇ ਹੋ।
ਹਾਂਜੀ, ਆਪਣੇ ਨਾਨਕੇ ਜਾ ਰਹੇ।
ਅਹ ਅੱਛਾ, ਨਾਨਕੇ ਜਾ ਰਹੇ ਹੋ ਤੇ ਨਾਨਕੇ ਜਾਂਦੇ ਜਾਂਦੇ ਸੋਚਿਆ ਕਿ ਦਰਸ਼ਨ ਵੀ ਕਰ ਲਈਏ।
ਹਾਂਜੀ, ਵੇਖ ਲਈਏ, ਦਰਸ਼ਨ ਕਰ ਲਈਏ। ਹਾਂਜੀ ਹਾਂਜੀ।
ਕਿਸ ਤਰੀਕੇ ਦਾ ਲੱਗਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ।
ਪ੍ਰਾਚੀਨ ਮੰਦਿਰ ਆ, ਬਹੁਤ ਸਾ- ਹਜ਼ਾਰਾਂ ਸਾਲ ਪੁਰਾਣਾ ਮੰਦਿਰ ਆ।
ਹਾਂਜੀ, ਬਹੁਤ ਪੁਰਾਣਾ ਮੰਦਿਰ। ਹਾਂਜੀ ਹਾਂਜੀ, ਬਹੁਤ ਪੁਰਾਣਾ ਮੰਦਿਰ।
ਜੀ ਬਿਲਕੁਲ, ਹਜ਼ਾਰਾਂ ਸਾਲ ਇਹ ਮੰਦਿਰ ਆ। ਜਿਸ ਤਰੀਕੇ ਨਾਲ ਪੰਡਿਤ ਜੀ ਨੇ ਦੱਸਿਆ ਕਿ ਸ਼ਿਵ ਜੀ ਸ਼ਿਵ ਜਿਹੜੇ ਸੀ, ਭੋਲੇ ਸ਼ੰਕਰ ਜੀ, ਇੱਥੇ ਮੰਦਿਰ ਦੇ ਅੰਦਰ ਬੈਠ ਕੇ ਗੁਫਾ ਦੇ ਵਿੱਚ ਭਗਤੀ ਕਰਦੇ ਸੀ। ਸੋ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਅਜਿਹੀਆਂ ਇਤਿਹਾਸਿਕ ਜਗ੍ਹਾ ਤੇ ਜਾਂ ਅਜਿਹੇ ਪ੍ਰਾਚੀਨ ਮੰਦਿਰਾਂ ਤੇ ਪਹੁੰਚ ਸਕੀਏ ਤੇ ਆਪਣੇ ਦਰਸ਼ਕਾਂ ਨੂੰ ਵੀ ਅਸੀਂ ਉਹਨਾਂ ਦੇ ਦਰਸ਼ਨ ਕਰਵਾ ਸਕੀਏ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।